ਸੂਬੇ ਭਰ ਦੇ ਵਿੱਚ ਗਰਮੀ ਦਾ ਕਹਿਰ, ਤਾਪਮਾਨ ਕਾਰਨ ਆਮ ਜਨਤਾ ਪਰੇਸ਼ਾਨ। ਅਗਲੇ ਕੁਝ ਦਿਨਾਂ ਤੱਕ ਮੌਸਮ ਰਹੇਗਾ ਖੁਸ਼ਕ। ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ। ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਲਗਾਤਾਰ ਗਰਮੀ ਆਪਣਾ ਕਹਿਰ ਬਰਪਾ ਰਹੀ ਹੈ। ਦੱਸ ਦਈਏ ਕਿ ਤੱਤੀਆਂ ਹਵਾਵਾਂ ਦੇ ਨਾਲ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ। ਲਗਾਤਾਰ ਟੈਂਪਰੇਚਰ ਜਿਹੜਾ ਹੈ ਉਹ ਵੱਧਦਾ ਹੀ ਜਾ ਰਿਹਾ ਹੈ ਤੇ ਜਿਸ ਕਾਰਨ ਲੋਕਾਂ ਨੂੰ ਭਾਰੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਲਗਾਤਾਰ ਕੜਾਕੇ ਦੀ ਧੁੱਪ ਪੈ ਰਹੀ ਹੈ ਪੰਜਾਬ ਦੇ ਵਿੱਚ, ਜਿਸ ਕਰਕੇ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੇ ਲਈ ਹੀ ਹੁਣ ਮੌਸਮ ਵਿਗਿਆਨ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਲੋਕ ਆਪਣੇ ਘਰਾਂ ਦੇ ਅੰਦਰ ਹੀ ਰਹਿਣ ਤਾਂ ਕਿ ਉਹ ਇਸ ਕੜਾਕੇ ਦੀ ਗਰਮੀ ਤੋਂ ਰਾਹਤ ਪਾ ਸਕਣ। ਦੱਸ ਦਈਏ ਕਿ ਲਗਾਤਾਰ ਟੈਂਪਰੇਚਰ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤੱਤੀਆਂ ਹਵਾਵਾਂ ਦੇ ਨਾਲ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ। ਕੜਾਕੇ ਦੀ ਧੁੱਪ ਦਾ ਲੋਕ ਹਰ ਰੋਜ਼ ਸਾਹਮਣਾ ਕਰ ਰਹੇ ਨੇ। ਫਿਲਹਾਲ ਇਹ ਅਸਮਾਨੋਂ ਵਰ ਰਿਹਾ ਗਰਮੀ ਦਾ ਕਹਿਰ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਰੇਸ਼ਾਨ ਕਰੇਗਾ। ਹਲੇ ਇਸ ਤੋਂ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਹੀਂ ਜਤਾਈ ਗਈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਅਗਲੇ ਕੁਝ ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਵਾਲਾ ਹੈ, ਜਿਸ ਕਾਰਨ ਸੂਬੇ ਦੇ ਵਿੱਚ 16 ਅਤੇ 17 ਮਈ ਨੂੰ ਹੀਟ ਵੇਵ ਅਲਰਟ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਲਗਾਤਾਰ ਮੌਸਮ ਦੇ ਵਿੱਚ ਭਾਰੀ ਪਰਿਵਰਤਨ ਹੋ ਰਿਹਾ ਹੈ। ਗਰਮ ਹਵਾਵਾਂ ਦੇ ਨਾਲ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ, ਜਿਸ ਕਾਰਨ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲੋਕਾਂ ਨੂੰ ਭਾਰੀ ਗਰਮੀ ਤੋਂ ਜਿਹੜੀ ਰਾਹਤ ਨਹੀਂ ਮਿਲਣ ਵਾਲੀ। ਗਰਮੀ ਲਗਾਤਾਰ ਵੱਧ ਸਕਦੀ ਹੈ, ਜਿਸ ਕਾਰਨ ਉਹ ਆਪਣੇ ਘਰਾਂ ਦੇ ਵਿੱਚ ਹੀ ਰਹਿਣ ਅਤੇ ਗਰਮੀ ਤੋਂ ਜਿਹੜੀ ਰਾਹਤ ਪਾਉਣ ਦੇ ਲਈ ਠੰਡੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਹੀ ਸੇਵਨ ਕਰਨ ਤਾਂ ਕਿ ਉਹ ਇਸ ਹੀਟ ਵੇਵ ਤੋਂ ਬਚ ਸਕਣ।
ਜਿਸ ਤਰ੍ਹਾਂ ਕਿ ਸਾਨੂੰ ਕੱਲ੍ਹ IMD ਵੱਲੋਂ ਜੋ ਪ੍ਰੈਡਿਕਸ਼ਨਸ ਜਾਰੀ ਕੀਤੀਆਂ ਗਈਆਂ ਨੇ ਅਤੇ ਉਹਦੇ ਵਿੱਚ ਹੀਟ ਵੇਵ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਆਉਣ ਵਾਲੇ 3-4 ਦਿਨਾਂ ਦੇ ਵਿੱਚ। ਸੋ 16 ਤੋਂ 18 ਮਈ ਨੂੰ ਜਿਹੜਾ ਯੈਲੋ ਅਲਰਟ ਵੀ ਜਿਹੜਾ ਚੰਡੀਗੜ੍ਹ ਉਹਨਾਂ ਨੇ IMD ਵੱਲੋਂ ਜਾਰੀ ਕੀਤਾ ਗਿਆ। ਸੋ ਉਹਦੇ ਮੱਦੇਨਜ਼ਰ ਲੂ ਚੱਲਣ ਦੀ ਸੰਭਾਵਨਾ ਰਹੇਗੀ ਇਹਨਾਂ ਦਿਨਾਂ ਦੇ ਵਿੱਚ ਅਤੇ ਟੈਂਪਰੇਚਰ ਜਿਹੜਾ ਉੱਤਰੀ ਭਾਗਾਂ ਦੇ ਵਿੱਚ 44 ਡਿਗਰੀ ਤੱਕ ਜਿਹੜਾ ਟੈਂਪਰੇਚਰ ਵੱਧ ਸਕਦਾ। ਉਸ ਤੋਂ ਬਾਅਦ ਜਿਹੜੇ ਦੱਖਣੀ ਪੱਛਮੀ ਇਲਾਕੇ ਆ, ਉੱਥੇ 45-46 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਆ ਉਹ ਜਾ ਸਕਦਾ ਹੈ। ਸੋ ਇਹ ਜਿਹੜੀ ਹੀਟ ਵੇਵ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਪਣਾ ਫਸਲਾਂ ਨੂੰ ਜਾਂ ਆਮ ਲੋਕਾਂ ਨੂੰ ਵੀ ਜ਼ਰੂਰ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਇੰਨੀ ਜ਼ਿਆਦਾ ਜਿਹੜੀ ਗਰਮ ਲਹਿਰ ਦਾ ਜਿਹੜਾ ਪ੍ਰਕੋਪ ਹੈ ਉਹ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ ਵੱਧਦਾ ਨਜ਼ਰ ਆ ਰਿਹਾ। ਸੋ ਉਹਦੇ ਮੱਦੇਨਜ਼ਰ ਸਾਨੂੰ ਦੇਖਣਾ ਚਾਹੀਦਾ ਹੈ ਕਿ ਕੀ ਕੀ ਜਿਹੜੀਆਂ ਸਾਵਧਾਨੀਆਂ ਉਹ ਵਰਤਣੀਆਂ ਚਾਹੀਦੀਆਂ ਨੇ।
ਜੀ, ਤੇ ਮੈਮ, ਕਿੰਨੇ ਦਿਨਾਂ ਤੱਕ ਦਾ ਇਹ ਜਿਹੜਾ ਹੀਟ ਵੇਵਸ ਲੱਗਦਾ ਕਿ ਗਰਮੀ ਹੋਰ ਵਧੇਗੀ ਜਾਂ ਕੁਝ ਰਾਹਤ ਕੁਝ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ?
ਦੇਖੋ, ਹਲੇ ਫਿਲਹਾਲ ਤਾਂ ਜਿਵੇਂ 16 ਤੋਂ 18 ਤੱਕ ਤਾਂ ਉਹਨਾਂ ਨੇ ਯੈਲੋ ਅਲਰਟ ਕਿਹਾ, ਉਸ ਤੋਂ ਬਾਅਦ ਔਰੇਂਜ ਅਲਰਟ ਵੀ ਕੁਛ ਹੱਦ ਤੱਕ ਜਾਰੀ ਕੀਤਾ ਗਿਆ। ਸੋ ਹਲੇ 20 ਮਈ ਤੱਕ ਤਾਂ ਸਾਨੂੰ ਕੋਈ ਵੀ ਉਮੀਦ ਨਹੀਂ ਹੈਗੀ ਕਿ ਇਹਦੇ ਵਿੱਚ ਕੋਈ ਰਾਹਤ ਮਿਲ ਸਕਦੀ ਹੈ, ਸਗੋਂ ਟੈਂਪਰੇਚਰਸ ਲਗਾਤਾਰ ਵਧਣ ਦੀ ਹੀ ਸੰਭਾਵਨਾ ਦਰਸਾਈ ਜਾ ਰਹੀ ਹੈ।
ਤੇ ਮੈਮ, ਮੌਜੂਦਾ ਟੈਂਪਰੇਚਰ ਕਿੰਨੇ ਕੁ ਡਿਗਰੀ ਤੱਕ ਚੱਲ ਰਹੇ ਹੈਗੇ ਨੇ ਮੌਜੂਦਾ ਹਾਲਾਤ?
ਦੇਖੋ, ਜੇ ਆਪਾਂ ਹੁਣ ਦੀ ਗੱਲ ਕਰ ਰਹੇ ਹਾਂ ਤਾਂ ਸਾਡੇ ਕੋਲ 40 ਡਿਗਰੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਜਾ ਰਿਹਾ, ਜੋ ਕਿ ਪਹਿਲਾਂ ਹੀ 2 ਡਿਗਰੀ ਨੋਰਮਲ ਤੋਂ ਜ਼ਿਆਦਾ ਹੈ। ਸੋ ਜਦੋਂ ਨੋਰਮਲ ਤੋਂ ਟੈਂਪਰੇਚਰਸ 4 ਡਿਗਰੀ ਜਾਂ 5 ਡਿਗਰੀ ਜ਼ਿਆਦਾ ਹੁੰਦੇ ਆ ਤਾਂ ਅਸੀਂ ਉਹਨੂੰ ਮੋਡਰੇਟ ਹੀਟ ਵੇਵ ਕਹਿ ਦਿੰਦੇ ਹਾਂ। ਸੋ ਜੇ 5 ਜਾਂ 6 ਤੋਂ ਜ਼ਿਆਦਾ ਹੋ ਜਾਂਦਾ ਤਾਂ ਫਿਰ ਉਹ ਸਵੀਅਰ ਹੀਟ ਵੇਵ ਕਿਹਾ ਜਾਂਦਾ। ਸੋ ਜਿਸ ਤਰ੍ਹਾਂ ਕਿ ਜੇ 46 ਡਿਗਰੀ ਤੱਕ ਟੈਂਪਰੇਚਰ ਜਾਂਦਾ ਤਾਂ ਉਹ ਫਿਰ ਸਵੀਅਰ ਹੀਟ ਵੇਵ ਵਾਲੀ ਕੈਟਾਗਰੀ 'ਚ ਆ ਸਕਦਾ। ਸੋ ਉਸ ਟਾਈਮ 'ਤੇ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ।
ਜੀ ਮੈਮ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਜੇਕਰ ਪਿਛਲੇ ਕੁਝ ਸਾਲਾਂ ਦੇ ਕੰਪੈਰੀਜ਼ਨ ਕੀਤਾ ਜਾਵੇ ਤਾਂ ਇਸ ਵਾਰ ਲੱਗਦਾ ਵੀ ਗਰਮੀ ਦਾ ਪ੍ਰਕੋਪ ਥੋੜ੍ਹਾ ਜਿਹਾ ਜ਼ਿਆਦਾ ਵੱਧ ਹੈ ਟੈਂਪਰੇਚਰ?
ਹਾਂ ਬਿਲਕੁਲ, ਹਾਂਜੀ, ਜੋ IMD ਵੱਲੋਂ ਲੌਂਗ ਰੇਂਜ ਪ੍ਰੈਡਿਕਸ਼ਨਸ ਕੀਤੀਆਂ ਗਈਆਂ ਉਹਦੇ ਵਿੱਚ ਇਹੀ ਦਰਸਾਇਆ ਜਾ ਰਿਹਾ ਕਿ ਇਸ ਵਾਰ ਜਿਹੜੀਆਂ ਸਮਰਸ ਨੇ ਬਹੁਤ ਜ਼ਿਆਦਾ ਹਾਰਸ਼ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਇਸ ਵਾਰੀ ਵਿੰਟਰਸ ਵੀ ਕਾਫੀ ਹਾਰਸ਼ ਰਹੀਆਂ ਨੇ। ਜਨਵਰੀ ਪੂਰਾ ਜਿਹੜਾ ਮਹੀਨਾ ਬਹੁਤ ਜ਼ਿਆਦਾ ਠੰਡ ਰਹੀ ਹੈ ਔਰ ਮਤਲਬ ਉਹਦੀ ਡਿਊਰੇਸ਼ਨ ਵੀ ਵਧੀ ਹੈ। ਜਨਵਰੀ ਪੂਰਾ ਜਿਹੜਾ ਆਪਾਂ ਦੇਖਦੇ ਹਾਂ ਕਿ ਸ਼ੀਤ ਲਹਿਰ ਦਾ ਪ੍ਰਕੋਪ ਰਿਹਾ। ਇਸੇ ਤਰ੍ਹਾਂ ਹੀ ਹੁਣ ਗਰਮੀਆਂ ਦੇ ਵਿੱਚ ਵੀ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਜੇਠ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਤਾਂ ਅਸੀਂ ਕਹਿੰਦੇ ਹਾਂ ਕਿ ਜੇਠ ਹਾੜ ਦਾ ਜਿਹੜਾ ਮਹੀਨਾ ਹੈ ਉਹ ਕਾਫੀ ਗਰਮ ਹੁੰਦਾ ਹੈ ਅਤੇ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਹੀ ਹੀਟ ਵੇਵ ਦੀ ਪ੍ਰੈਡਿਕਸ਼ਨ ਵੀ ਦਿੱਤੀ ਜਾ ਰਹੀ ਹੈ। ਸੋ ਜੋ ਹਾਲਾਤ ਨੇ ਉਹੀ ਲੱਗ ਰਿਹਾ ਕਿ ਇਸ ਵਾਰੀ ਜਿਹੜੀ ਗਰਮੀ ਹੈ ਉਹ ਕਾਫੀ ਜ਼ਿਆਦਾ ਪੈਣ ਦੀ ਸੰਭਾਵਨਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।